A DHIMAN channel ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਦਾ ਜੋ ਬੇਸਮੈਂਟ ਦੇ ਵਿੱਚ ਲੰਗਰ ਹਾਲ ਹੈ, ਸੋ ਇੱਥੇ ਇੱਕ ਅੱਜ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ। ਸੋ ਇਹ ਅੱਖਾਂ ਦਾ ਕੈਂਪ ਕਿਹਨਾਂ ਦੇ ਵੱਲੋਂ ਲੱਗਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ, ਜੋ ਫਰੈਂਡਜ਼ ਫਾਰਐਵਰ ਵੈਲਫ਼ੇਅਰ ਸੁਸਾਇਟੀ ਰਜਿਸਟਰਡ ਹੈ, ਇਹ ਖਰੜ ਤੋਂ ਸੁਸਾਇਟੀ ਹੈ। ਸੋ ਇਹਨਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਕੈਂਪ ਲਗਾਏ ਜਾਂਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀ ਕੀਤੀਆਂ ਜਾਂਦੀਆਂ ਨੇ। ਸੋ ਬਹੁਤ ਸਾਲਾਂ ਤੋਂ ਇਹ ਜੋ ਚੱਲ ਰਿਹਾ ਹੈ, ਲਗਭਗ 2016 ਤੋਂ ਇਹ ਜੋ ਆਪਣੀ ਸੁਸਾਇਟੀ ਹੈ, ਇਹ ਸ਼ੁਰੂ ਹੋਈ ਸੀ। ਸੋ ਅੱਜ ਇੱਥੇ ਅੱਖਾਂ ਦਾ ਕੈਂਪ ਲੱਗਿਆ ਹੋਇਆ ਹੈ, ਜਿਸ ਦੇ ਵਿੱਚ ਆਪਣਾ ਫ੍ਰੀ ਲੈਂਜ ਤੇ ਫ੍ਰੀ ਅੱਖਾਂ ਦਾ ਚੈੱਕਅਪ ਕੀਤਾ ਜਾਂਦਾ ਹੈ। ਜਿਨ੍ਹਾਂ ਦੇ ਕੋਈ ਜ਼ਿਆਦਾ ਪ੍ਰੋਬਲਮ ਹੋਊਗੀ, ਉਹਨਾਂ ਦੇ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਤੇ ਇੱਥੇ ਆਪਾਂ ਗੱਲਬਾਤ ਕਰਦੇ ਹਾਂ ਜੋ ਆਪਣੇ ਪ੍ਰਧਾਨ ਨੇ ਜਸਵਿੰਦਰ ਸਿੰਘ ਜੱਸੀ ਜੀ ਅਤੇ ਸਤੀਸ਼ ਕੁਮਾਰ ਜੀ ਨੇ ਆਪਣਾ ਜਨਰਲ ਸੈਕਟਰੀ ਜੀ, ਸੰਜੀਵ ਕਰਵਲ ਜੀ ਨੇ ਜੋ ਇਸ ਸੁਸਾਇਟੀ ਦੇ ਕੈਸ਼ੀਅਰ ਨੇ। ਜੋ ਗਰੇਵਾਲ ਆਈ ਇੰਸਟੀਚਿਊਟ ਹੈ, ਉੱਥੋਂ ਦੀ ਡਾਕਟਰਾਂ ਦੀ ਇੱਥੇ ਟੀਮ ਆਈ ਹੈ, ਉਹਨਾਂ ਦੇ ਵੱਲੋਂ ਇਹ ਸਾਰਾ ਚੈੱਕਅਪ ਕੀਤਾ ਜਾ ਰਿਹਾ ਹੈ। ਤੇ ਆਓ ਤੁਹਾਨੂੰ ਇੱਥੋਂ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
ਹਾਂਜੀ ਡਾਕਟਰ ਸਾਹਿਬ, ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਪਰਨੀਤੀ।
ਜੀ, ਆਪਾਂ ਕਿਹੜੇ ਹਸਪੀਟਲ ਤੋਂ ਆਏ ਹਾਂ?
ਅਸੀਂ ਆਏ ਹਾਂ ਗਰੇਵਾਲ ਆਈ ਇੰਸਟੀਚਿਊਟ ਤੋਂ, ਸੈਕਟਰ 9, ਚੰਡੀਗੜ੍ਹ।
ਓਕੇ, ਸੋ ਅੱਜ ਇਹ ਕੈਂਪ ਲਗਾ ਰਹੇ ਹੋ ਤੁਸੀਂ, ਪਹਿਲਾਂ ਵੀ ਇਸ ਤਰ੍ਹਾਂ ਦੇ ਕੈਂਪ ਆਰਗੇਨਾਈਜ਼ ਮਤਲਬ ਕਿ ਆਉਂਦੇ ਰਹਿੰਦੇ ਹੋ ਕੈਂਪਾਂ ਦੇ ਵਿੱਚ?
ਹਾਂਜੀ, ਅਸੀਂ ਗਰੇਵਾਲ ਆਈ ਇੰਸਟੀਚਿਊਟ ਫਰੈਂਡਸ ਫੋਰਐਵਰ ਸੁਸਾਇਟੀ ਦੇ ਨਾਲ ਰਲ ਕੇ ਪਹਿਲਾਂ ਵੀ ਬਹੁਤ ਸਾਰੇ ਕੈਂਪ ਲਗਾ ਚੁੱਕੇ ਆ ਤੇ ਅੱਜ ਵੀ ਆਪਾਂ ਇੱਥੇ ਆਏ ਹਾਂ। ਇੱਥੇ ਅੱਜ ਆਪਾਂ 500 ਦੀ OPD ਦੀ ਉਮੀਦ ਕਰ ਰਹੇ ਹਾਂ, ਜਿਹਦੇ ਵਿੱਚੋਂ 100 OPD ਆਪਾਂ ਆਲਰੇਡੀ ਦੇਖ ਚੁੱਕੇ ਹਾਂ, ਜਿਹਦੇ ਵਿੱਚੋਂ ਕਾਫੀ ਸਾਰੇ ਮੋਤੀਏ ਅਸੀਂ ਆਲਰੇਡੀ ਡਾਇਗਨੋਸ ਕਰ ਚੁੱਕੇ ਹਾਂ। ਇਹਦੇ ਲਈ ਆਪਾਂ ਇਹ ਸਮਾਜ ਦੀ ਭਲੇ ਲਈ ਇਹ ਕੈਂਪ ਲਗਾਇਆ ਹੈਗਾ ਤਾਂ ਜੋ ਆਪਾਂ ਮੋਤੀਆ ਡਾਇਗਨੋਸ ਕਰਕੇ ਉਹਨਾਂ ਦਾ ਫ੍ਰੀ ਆਪਰੇਸ਼ਨ ਕਰ ਸਕੀਏ।
ਜੀ।
ਹਾਂਜੀ।
ਸੋ ਅੱਖਾਂ ਦੀ ਜਿਹੜੀ ਸੰਭਾਲ ਹੈ, ਇਹ ਕਿਸ ਤਰ੍ਹਾਂ ਮਤਲਬ ਕਿ ਆਪਾਂ ਨੂੰ ਪਹਿਲਾਂ ਤੋਂ ਕਰਨੀ ਚਾਹੀਦੀ ਹੈ?
ਦੇਖੋ ਜੀ, ਅੱਖਾਂ ਦੀ ਸੰਭਾਲ ਪਹਿਲਾਂ ਤਾਂ ਆਪਾਂ ਅੱਛਾ ਖਾਣਾ ਖਾ ਸਕਦੇ ਹਾਂ, ਠੀਕ ਹੈ ਜੀ। ਆਪਦੀ ਡਾਈਟ ਨੂੰ ਪੂਰਾ ਵਧੀਆ ਰੱਖੀਏ ਤਾਂ ਜੋ ਆਪਣੀਆਂ ਅੱਖਾਂ ਵਧੀਆ ਰਹਿਣ। ਜੇ ਆਪਾਂ ਨੂੰ ਮਾੜੀ ਜਿਹੀ ਵੀ ਕੋਈ 19 21 ਲੱਗਦੀ ਹੈ ਤਾਂ ਨਾਲ ਦੀ ਨਾਲ ਚੈੱਕਅਪ, ਰੈਗੂਲਰ ਚੈੱਕਅਪ ਅੱਖਾਂ ਦੀ ਸੰਭਾਲ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਤਾਂ ਕਿ ਜੇ ਕੋਈ ਦਿੱਕਤ ਹੈ ਤਾਂ ਉਹ ਵੀ ਅਰਲੀ ਸਟੇਜ ਤੇ ਡਿਟੈਕਟ ਹੋ ਜਾਏ ਤਾਂ ਜੋ ਉਹ ਵਧੇ ਨਾ।
ਜੀ।
ਹਾਂਜੀ।
ਇਹ 'ਚ ਖਾਣ ਪੀਣ ਦਾ ਵੀ ਕੋਈ ਹੁੰਦਾ ਜੀ?
ਖਾਣ ਪੀਣ ਦਾ ਹੁੰਦਾ, ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ ਜੀ, ਗਾਜਰਾਂ ਜ਼ਰੂਰ ਖਾਣੀਆਂ ਚਾਹੀਦੀਆਂ ਨੇ, ਹਰੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ ਨੇ, ਜਿਹਦੇ ਤੋਂ ਆਪਾਂ ਨੂੰ ਵਿਟਾਮਿਨ A ਜ਼ਿਆਦਾ ਤੋਂ ਜ਼ਿਆਦਾ ਮਿਲਦਾ ਰਹੇ। ਬਾਕੀ ਆਪਦੀ ਡਾਈਟ ਨੂੰ ਕਲੀਨ ਰੱਖਣ ਨਾਲ ਹਰ ਬਿਮਾਰੀ ਦਾ ਰੋਗ ਹੋ ਸਕਦਾ ਜੀ।
ਜੀ।
ਹਾਂਜੀ।
ਸੋ ਅੱਜ ਕਿਸ ਤਰ੍ਹਾਂ ਦੇ ਮਤਲਬ ਕਿ ਤੁਹਾਨੂੰ ਵੱਧ ਪੇਸ਼ੈਂਟ ਲੱਗ ਰਹੇ ਆ?
ਸਾਨੂੰ ਇੱਥੇ ਜ਼ਿਆਦਾਤਰ ਪੇਸ਼ੈਂਟ ਮੋਤੀਏ ਦੇ ਲੱਗ ਰਹੇ ਨੇ, ਜਿਨ੍ਹਾਂ ਨੂੰ ਅਸੀਂ ਸਿਲੈਕਟ ਕਰਕੇ ਲੈ ਕੇ ਵੀ ਜਾ ਰਹੇ ਹਾਂ, ਜਿਨ੍ਹਾਂ ਦਾ ਫ੍ਰੀ ਆਫ ਕਾਸਟ ਅਸੀਂ ਆਪਰੇਸ਼ਨ ਕਰਾਂਗੇ ਗਰੇਵਾਲ ਆਈ ਇੰਸਟੀਚਿਊਟ ਦੇ ਵਿੱਚ। ਹਫਤੇ ਦੇ ਅੰਦਰ ਅੰਦਰ ਅਸੀਂ ਫ੍ਰੀ ਮੋਤੀਆਬਿੰਦ ਦੇ ਆਪਰੇਸ਼ਨ ਕਰ ਰਹੇ ਹਾਂ।
ਬਿਲਕੁਲ ਫ੍ਰੀ ਹੋਣਗੇ?
ਹਾਂਜੀ ਜੀ, ਬਿਲਕੁਲ ਫ੍ਰੀ। ਦਵਾਈਆਂ ਵੀ ਕੋਈ ਚਾਰਜ ਨਹੀਂ ਜੀ।
ਬੈੱਡ ਚਾਰਜ ਜਾਂ ਦਵਾਈਆਂ?
ਹਾਂਜੀ।
ਜਿਹੜੀਆਂ ਅੱਜ ਦਵਾਈਆਂ ਦਿੱਤੀਆਂ ਜਾ ਰਹੀਆਂ, ਇਹ ਵੀ ਫ੍ਰੀ ਹੈ?
ਹਾਂਜੀ, ਇਹ ਵੀ ਫ੍ਰੀ ਨੇ ਜੀ। ਹਾਂਜੀ।
ਸੋ ਬਹੁਤ ਵੱਡਾ ਉਪਰਾਲਾ ਤੁਹਾਡੇ ਵੱਲੋਂ ਵੀ, ਤੁਹਾਡੇ ਗਰੇਵਾਲ ਇੰਸਟੀਚਿਊਟ ਵੱਲੋਂ ਵੀ।
Thank you sir, thank you so much.
ਹਾਂਜੀ ਸਵਰੀਨ ਕੌਰ ਜੀ, ਤੁਸੀਂ ਵੀ ਇਸ ਸੰਸਥਾ ਦੇ ਮੈਂਬਰ ਹੋ, ਸੋ ਅੱਜ ਇੱਥੇ ਸੇਵਾ ਕਰ ਰਹੇ ਹੋ ਆਪਣਾ ਕੁਰਾਲੀ ਦੇ ਵਿੱਚ ਜੋ ਇਹ ਕੈਂਪ ਲੱਗਿਆ ਹੈ, ਸੋ ਕੀ ਕਹਿਣਾ ਤੁਹਾਡਾ, ਕਿਵੇਂ ਲੱਗ ਰਿਹਾ ਤੁਹਾਨੂੰ ਇਹ ਸੇਵਾ ਕਰਕੇ?
I think ਕਿ ਆਹ ਰੱਬ ਦਾ ਕੰਮ ਹੁੰਦਾ ਇੱਦਾਂ ਲੋਕਾਂ ਨੂੰ ਸੇਵਾ ਕਰਨਾ ਤੇ ਸਭ ਨੂੰ ਇੱਦਾਂ ਦਾ ਮੌਕਾ ਨਹੀਂ ਮਿਲਦਾ, ਤੇ ਮੈਂ ਬਹੁਤ ਗ੍ਰੇਟਫੁਲ ਹਾਂ ਕਿ ਸਾਨੂੰ ਇਸ ਕਮਿਊਨਿਟੀ ਦਾ ਪਾਰਟ ਹੋ ਕੇ ਸਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ।
ਜੀ। ਜੀ, ਸੋ ਸਕੂਲ ਟਾਈਮ ਤੋਂ ਫ੍ਰੀ ਹੋ ਕੇ ਕਰਦੇ ਹੋ?
ਵੈਸੇ ਆਹ ਕੈਂਪ ਇੱਦਾਂ ਦੇ ਹਰ ਰੋਜ਼ ਤਾਂ ਨਹੀਂ ਲੱਗਦੇ, ਪਰ ਜਦ ਵੀ ਸਕੂਲ ਤੋਂ ਬਾਅਦ ਟਾਈਮ ਮਿਲਦਾ ਤਾਂ ਅਸੀਂ ਹਮੇਸ਼ਾ ਟਰਾਈ ਕਰਦੇ ਹਾਂ ਇੱਥੇ ਪਹੁੰਚਣ ਦੀ।
ਕਰਦੇ ਰਹਿੰਦੇ ਆ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਇਹ ਕੀ ਨਾਮ ਹੈ ਬੇਟਾ?
ਨਿਸ਼ਿਕਾ।
ਇਹ ਤੁਸੀਂ ਸਟੱਡੀ ਕਰਦੇ ਹੋ?
ਹਾਂਜੀ, ਨੌਵੀਂ 'ਚ ਓਕਰਿਜ।
ਕਿੱਥੇ? ਨੌਵੀਂ ਚ। ਠੀਕ ਹੈ ਜੀ। ਸੋ ਅੱਜ ਇਹ ਤੁਸੀਂ ਇੱਥੇ ਸੇਵਾ ਦੇ ਭਾਵਨਾ ਦੇ ਨਾਲ ਲੱਗੇ ਹੋਏ ਹੋ, ਜੋ ਕੈਂਪ ਲੱਗਿਆ ਹੋਇਆ ਹੈ, ਕੀ ਕਰ ਰਹੇ ਹੋ ਇਸ ਵੇਲੇ ਤੁਸੀਂ?
ਹਾਂਜੀ। ਹਾਂਜੀ। ਅਸੀਂ BP check ਕਰ ਰਹੇ ਹਾਂ ਹਲੇ ਕਿ ਉਹਨਾਂ ਦਾ ਸ਼ੂਗਰ ਚੈੱਕ ਹੋਵੇ, ਫਿਰ ਅੱਖਾਂ ਚੈੱਕ ਹੋਵੇਗੀ।
ਜੀ, ਓਕੇ।
ਹਾਂਜੀ।
ਸੋ ਕਿਵੇਂ ਲੱਗਦਾ ਇਸ ਤਰ੍ਹਾਂ ਦੀਆਂ ਸੇਵਾ ਭਾਵਨਾਵਾਂ ਕਰਕੇ?
ਚੰਗਾ ਲੱਗਦਾ ਹੈ ਕਿਉਂਕਿ ਉਹ ਫਿਰ ਹੈਲਪ ਅਸੀਂ ਕਰ ਸਕਦੇ ਹਾਂ ਫਿਰ।
ਜੀ, ਓਕੇ।
ਹਾਂਜੀ।
ਸੋ ਨਾਲ ਦੀ ਨਾਲ ਤੁਹਾਡੀ ਪ੍ਰੈਕਟਿਸ ਵੀ ਹੋ ਰਹੀ ਹੈ, ਸਮਝ ਲਓ ਨਹੀਂ, ਸੋ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਹੋ ਰਿਹਾ ਜੀ।
ਹਾਂਜੀ। ਮੈਡੀਕਲ ਦੀ। ਹਾਂਜੀ।
ਸੋ ਬਹੁਤ ਅੱਛਾ ਗੱਲ ਹੈ, ਇੱਦਾਂ ਹੀ ਬੇਟਾ ਲੱਗੇ ਰਹੋ।
ਹਾਂਜੀ। ਹਾਂਜੀ, ਧੰਨਵਾਦ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ ਜੀ?
ਸ਼ਿੰਦਰਪਾਲ ਕੌਰ ਲਿੱਦੜ।
ਜੀ। ਸੋ ਤੁਸੀਂ ਵੀ ਇਸ ਸੰਸਥਾ ਦੇ ਮੈਂਬਰ ਹੋ?
ਬਿਲਕੁਲ, ਹਾਂਜੀ, ਕਾਫੀ ਸਾਲਾਂ ਤੋਂ।
ਬਿਲਕੁਲ ਜੀ, ਕਾਫੀ ਸਾਲਾਂ ਤੋਂ।
ਮੈਂ ਵੀ ਔਰ ਮੇਰੇ ਹਸਬੈਂਡ ਵੀ।
ਹਾਂਜੀ, ਉਹ ਤਾਂ ਹੈਗੇ ਹੀ ਆ ਰਮਨ ਜੀ।
ਹਾਂਜੀ।
ਹਾਂਜੀ ਹਾਂਜੀ। ਤੇ ਕਿੰਨੇ ਸਾਲ ਤੋਂ ਜੁੜੇ ਹੋਏ ਤੁਸੀਂ?
ਕਾਫੀ ਸਾਲ ਹੋ ਗਏ। ਹਾਂ, ਹਾਂਜੀ।
ਕਾਫੀ ਸਾਲ ਹੋ ਗਏ। ਸੋ ਇਸ ਤਰ੍ਹਾਂ ਦੀਆਂ ਸੇਵਾਵਾਂ ਕਰਦੇ ਰਹਿੰਦੇ ਆ, ਕਦੇ ਅੱਖਾਂ ਦੇ ਕੈਂਪ ਹੋ ਗਏ, ਬਲੱਡ ਡੋਨੇਸ਼ਨ ਕੈਂਪ ਹੋ ਗਏ। ਸੋ ਤੁਹਾਡੀ ਇਹ ਸੰਸਥਾ ਦੇ ਵੱਲੋਂ ਜਿਵੇਂ ਕਿ ਸਕੂਲਾਂ ਦੇ ਵਿੱਚ ਵੀ ਦਿੱਤੇ ਜਾਂਦੇ ਆ ਜੋ ਲੋੜਵੰਦ ਚੀਜ਼ਾਂ ਹੁੰਦੀਆਂ ਹਨ ਜੀ। ਦੀਵਾਲੀ ਵੀ ਸੈਲੀਬ੍ਰੇਟ ਕੀਤੀ ਜਾਂਦੀ ਹੈ ਜੀ।
ਅਸੀਂ ਦੀਵਾਲੀ ਸੈਲੀਬ੍ਰੇਟ ਕਰਦੇ ਹਾਂ ਬੱਚਿਆਂ ਨਾਲ, ਔਰ ਜਿਵੇਂ ਸਰਦੀ, ਜਦੋਂ ਹੀ ਸਰਦੀ ਸਟਾਰਟ ਹੁੰਦੀ ਹੈ, ਸਾਡੀ ਇਹ ਸੰਸਥਾ ਵੱਲੋਂ ਬੱਚਿਆਂ ਨੂੰ ਕੋਟੀਆਂ, ਜੁੱਤੀਆਂ, ਸਭ ਕੁਛ ਅਸੀਂ ਮਤਲਬ ਕਿ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਹਿੱਸਾ ਪਾਉਂਦੇ ਹਾਂ ਜ਼ਰੂਰ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਹਾਂ।
ਸੋ ਇਹ ਵੀ ਸੇਵਾ ਭਾਵਨਾ ਦੇ ਵਿੱਚ ਤੁਸੀਂ ਹਰ ਸਮੇਂ ਤਕਰੀਬਨ ਜਦੋਂ ਵੀ ਕੈਂਪ ਹੁੰਦੇ ਆ ਲੱਗੇ ਰਹਿੰਦੇ ਹੋ।
ਹਾਂਜੀ, ਬਿਲਕੁਲ, ਹਾਂਜੀ।
ਹਾਂਜੀ। ਸੋ ਅੱਜ ਵੀ ਲੱਗੇ ਹੋਏ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਅੱਜ ਜੋ ਮਤਲਬ ਮੇਰੀ ਡਿਊਟੀ ਲਗਾਈ ਹੈ, ਉਹ ਸ਼ੂਗਰ ਚੈੱਕ ਕਰਨ ਵਾਸਤੇ ਲਗਾਈ ਹੈ, ਔਰ ਪੇਸ਼ੈਂਟਸ ਨੂੰ ਇਹਦੇ ਬਾਰੇ ਮੈਂ ਐਜੂਕੇਟ ਕਰਨਾ ਕਿ ਸ਼ੂਗਰ ਵਧਣ ਦੇ ਨਾਲ ਕੀ ਹੋ ਸਕਦਾ, ਕੀ ਨੁਕਸਾਨ ਹੁੰਦਾ ਔਰ ਅਸੀਂ ਇਹਨੂੰ ਕਿਸ ਤਰ੍ਹਾਂ ਕੰਟਰੋਲ ਕਰ ਸਕਦੇ ਹਾਂ।
ਜੀ?
ਠੀਕ ਹੈ, ਹਾਂਜੀ।
ਹਾਂਜੀ, ਓਕੇ ਜੀ। ਸੋ ਬਹੁਤ ਵੱਡੀ ਸੇਵਾ ਤੁਹਾਡੀ ਵੀ, ਸ਼ੁਭ ਦੁਆਵਾਂ ਨੇ ਸਾਡੀਆਂ ਵੀ ਤੁਹਾਡੀਆਂ।
Thank you so much, thank you.
ਹਾਂਜੀ, ਸਰਦਾਰ ਜਸਵਿੰਦਰ ਸਿੰਘ ਜੀ, ਪਹਿਲਾਂ ਤਾਂ ਆਪਾਂ ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ ਮੋਰਿੰਡਾ ਰੋਡ ਕੁਰਾਲੀ ਦੇ ਵਿੱਚ ਖੜੇ ਆ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇੱਥੇ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਜੋ ਗਰੇਵਾਲ ਆਈ ਕੇਅਰ ਸੈਂਟਰ ਹੈ, ਉਹਨਾਂ ਦੇ ਵੱਲੋਂ ਟੀਮ ਵੀ ਆਈ ਹੈ। ਸੋ ਕੀ ਕਹਿਣਾ ਤੁਹਾਡੀ, ਕਿਹੜੀ ਇਹ ਆਰਗੇਨਾਈਜੇਸ਼ਨ ਹੈ ਜਿਹਦੇ ਨਾਲ ਆਪਾਂ ਕੰਮ ਕਰ ਰਹੇ ਹਾਂ?
ਸਾਡੀ ਖਰੜ ਤੋਂ ਫਰੈਂਡਸ ਫੋਰਐਵਰ ਵੈਲਫੇਅਰ ਸੁਸਾਇਟੀ ਹੈ ਜੀ, ਜਿਹੜੇ ਪਿਛਲੇ ਅਸੀਂ 9 ਸਾਲ ਤੋਂ ਕੰਮ ਕਰ ਰਹੇ ਹਾਂ ਜੀ।
ਜੀ ਜੀ
ਤੇ ਇਸ ਦੇ ਵਿੱਚ ਸਾਡਾ ਅੱਜ ਓਵਰਆਲ 11ਵਾਂ ਆਈ ਕੈਂਪ ਹੈ, ਬਟ ਖਰੜ ਕੁਰਾਲੀ ਦੇ ਵਿੱਚ ਸਾਡਾ ਤੀਸਰਾ ਆਈ ਕੈਂਪ ਹੈ ਜੀ।
ਜੀ
ਤੇ ਆਪਣਾ ਅੱਜ ਜੋ ਇਸ ਟਾਈਮ ਰਿਸਪੌਂਸ ਚੱਲ ਰਿਹਾ, ਉਮੀਦ ਹੈ ਜੀ ਕਿ ਕੈਂਪ ਦੇ ਐਂਡ ਤੱਕ ਅਸੀਂ 500 ਪਲੱਸ ਦੀ OPD ਕਰ ਲਵਾਂਗੇ।
ਜੀ।
ਗਰੇਵਾਲ ਆਈ ਇੰਸਟੀਚਿਊਟ ਸੈਕਟਰ 9 ਚੰਡੀਗੜ੍ਹ ਦੀ ਟੀਮ ਡਾਕਟਰ ਸਰਤਾਜ ਸਿੰਘ ਗਰੇਵਾਲ ਦੀ ਅਗਵਾਈ ਵਿੱਚ ਆਈ ਹੋਈ ਹੈ ਜੀ।
ਜੀ।
ਤੇ ਉਹਨਾਂ ਵੱਲੋਂ ਸਾਨੂੰ ਪਾਸਟ ਵਿੱਚ ਵੀ ਸਾਰੇ, ਸਾਡਾ 11ਵਾਂ ਕੈਂਪ ਹੈ ਜੀ। ਹਰ ਸਾਲ ਅਸੀਂ ਸਿਰਫ ਗਰੇਵਾਲ ਇੰਸਟੀਚਿਊਟ ਦੇ ਨਾਲ ਟਾਈ ਅਪ ਕੀਤਾ ਹੋਇਆ ਹੈ ਜੀ, ਉਹਨਾਂ ਦੇ ਥਰੂ ਹੀ ਅਸੀਂ ਕੈਂਪ ਲਗਾਉਂਦੇ ਹਾਂ ਜੀ।
ਜੀ।
ਤੇ ਜੋ ਵੀ ਅੱਜ ਦੇ ਸਾਡਾ ਕਿ ਚੈੱਕਅਪ ਉਹਨਾਂ ਵੱਲੋਂ ਕੀਤਾ ਜਾ ਰਿਹਾ ਤੇ ਦਵਾਈਆਂ, ਐਨਕਾਂ ਵਗੈਰਾ ਸਾਰਾ ਕੁਝ, ਸ਼ੂਗਰ, BP free, ਸਭ ਕੁਝ ਫ੍ਰੀ ਹੈ ਜੀ ਪੇਸ਼ੈਂਟਸ ਵਾਸਤੇ। ਤੇ ਇਹ ਸਾਰਾ ਕੁਝ ਸਾਡੀ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ। ਤੇ ਜੋ ਵੀ ਕੈਟਰੈਕਟ ਸਰਜਰੀ ਹੋਏਗੀ ਦੇ ਜਿੰਨੇ ਵੀ ਪੇਸ਼ੈਂਟ ਨਿਕਲਣਗੇ ਅੱਜ ਓਵਰਆਲ, ਤੇ ਉਹ ਸਾਰੇ ਦੀ ਸਰਜਰੀ ਅਸੀਂ ਗਰੇਵਾਲ ਆਈ ਇੰਸਟੀਚਿਊਟ ਸੈਕਟਰ 9 ਚੰਡੀਗੜ੍ਹ ਤੋਂ ਫ੍ਰੀ ਕਰਾਵਾਂਗੇ ਜੀ।
ਹਾਂਜੀ। ਜੀ।
ਉਸ ਦੇ ਵਿੱਚ ਉਹਨਾਂ ਦਾ ਕੋਈ ਖਰਚਾ ਨਹੀਂ ਹੋਏਗਾ ਜੀ। ਤੇ ਇਸ ਹਫਤੇ ਦੇ ਵਿੱਚ ਕੱਲ ਤੋਂ ਆਪਰੇਸ਼ਨ ਸ਼ੁਰੂ ਹੋ ਰਹੇ ਆ ਜੀ, ਤੇ 13 ਤਰੀਕ ਤੱਕ ਸਾਰਿਆਂ ਦੇ ਜੋ ਵੀ ਜਿੰਨੇ ਵੀ ਕੈਟਰੈਕਟ ਸਰਜਰੀ ਆਏਗੀ, ਸਭ ਦੇ ਆਪਰੇਸ਼ਨ ਕਰਵਾ ਦਿੱਤੇ ਜਾਣਗੇ ਜੀ।
ਜੀ। ਓਕੇ ਜੀ। ਸੋ ਇਹ ਜਿਹੜੇ ਕੈਂਪ ਹੈ, ਤੁਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਲਾਉਂਦੇ ਹੋ ਜਾਂ ਇੱਕ ਦੋ ਸ਼ਹਿਰ ਹੀ ਚੁਣੇ ਹੋਏ?
ਸਾਡੀ ਜਿੱਥੇ ਸਾਡੇ ਮੈਂਬਰ ਹੋਣ, ਸਾਡੀ ਸੁਸਾਇਟੀ ਦੇ ਜਿੱਥੇ ਮੈਂਬਰ ਹੋਣ, ਅਸੀਂ ਆਪਣੇ ਮੈਂਬਰਸ ਦੀ ਡਿਮਾਂਡ ਦੀ।
ਜੀ। ਕਿੰਨੇ ਕਿੰਨੇ ਕੁ ਮੈਂਬਰ ਹੈ ਆਪਣੀ ਸੁਸਾਇਟੀ ਦੇ?
ਸਾਡੀ ਸੁਸਾਇਟੀ ਦੇ ਕਰੀਬ 150 ਪਲੱਸ ਮੈਂਬਰ ਹੈ ਜੀ, ਤੇ ਕੁਰਾਲੀ ਤੋਂ ਵੀ ਦੋ ਚਾਰ ਮੈਂਬਰਸ ਹੈ ਜੀ, ਜਿਹੜੇ ਗਵਰਨਮੈਂਟ ਟੀਚਰਸ ਵਗੈਰਾ ਹੈ।
ਜੀ। ਜੀ। ਹਾਂਜੀ।
ਤੇ ਅਸੀਂ ਉਹਨਾਂ ਦੇ ਐਕਚੁਅਲੀ ਡਿਮਾਂਡ ਤੇ ਈਵਨ ਸਾਡੇ ਯਮੁਨਾ ਨਗਰ ਤੋਂ, ਜੀਂਦ, ਸੋਨੀਪਤ, ਮਤਲਬ ਇੱਕ ਬੰਬੇ ਤੋਂ ਵੀ ਸਾਡੇ ਮੈਂਬਰ ਹੈ ਜੀ।
ਜੀ।
ਠੀਕ ਹੈ ਨਾ ਜੀ, ਮੈਂਬਰ ਤਾਂ ਸਾਡੇ ਅਲੱਗ-ਅਲੱਗ ਜਗ੍ਹਾ ਤੋਂ ਜਿੱਥੋਂ ਵੀ ਜਿਹੜੇ ਨੂੰ ਵੀ ਸਾਡਾ ਕੰਮ ਚੰਗਾ ਲੱਗਦਾ, ਉਹ ਜੁਆਇਨ ਕਰ ਲੈਂਦਾ ਜੀ।
ਹਾਂਜੀ।
ਬਟ ਲੇਕਿਨ ਅਸੀਂ ਆਪਣੇ ਮੈਂਬਰਸ ਦੀ ਡਿਮਾਂਡ ਤੇ ਜਿਸ ਤਰ੍ਹਾਂ ਸਢੌਰਾ ਯਮੁਨਾ ਨਗਰ ਦੇ ਵਿੱਚ ਅਸੀਂ ਚਾਰ ਬਲੱਡ ਡੋਨੇਸ਼ਨ ਕੈਂਪ ਲਗਾਏ ਹੈ।
ਵਾਹ ਜੀ ਵਾਹ।
ਉੱਥੇ ਹਰ ਸਾਲ ਸਾਡਾ ਬਲੱਡ ਡੋਨੇਸ਼ਨ ਕੈਂਪ ਚੱਲਦਾ ਔਰ ਬਹੁਤ ਹੀ ਕਾਮਯਾਬ, ਜਿੱਥੇ 300 ਪਲੱਸ ਦੀ ਡੋਨੇਸ਼ਨ ਹੁੰਦੀ ਹੈ ਜੀ ਹਰ ਸਾਲ।
ਜੀ। ਜੀ।
ਉਹ ਕੈਂਪ ਸਾਡਾ ਮਤਲਬ ਪਰਮਾਨੈਂਟ ਹੈ ਜੀ। ਇਸ ਤੋਂ ਇਲਾਵਾ ਖਰੜ ਦੇ ਵਿੱਚ ਅਸੀਂ ਦੋ ਕੈਂਪ ਮਿਨੀਮਮ ਪਰਮਾਨੈਂਟ ਰੱਖੇ ਹੋਏ ਜਨਵਰੀ ਔਰ ਜੁਲਾਈ ਦੇ ਵਿੱਚ।
ਜੀ।
ਬਲੱਡ ਡੋਨੇਸ਼ਨ ਕੈਂਪ, ਅੱਖਾਂ ਦੇ ਕੈਂਪਾਂ ਤੋਂ ਇਲਾਵਾ ਅਸੀਂ ਸਰਕਾਰੀ ਸਕੂਲ ਦੇ ਬੱਚਿਆਂ ਦੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਜਾਂਦੇ ਆ ਜੀ।
ਜੀ।
ਉਹਨਾਂ ਦੇ ਬੱਚਿਆਂ ਦੇ ਵਾਸਤੇ ਅਸੀਂ ਚਾਹੇ ਇੱਕ ਤਾਂ ਦੀਵਾਲੀ ਸੈਲੀਬ੍ਰੇਸ਼ਨ ਸਾਡੀ ਸਰਕਾਰੀ ਸਕੂਲ ਦੇ ਬੱਚਿਆਂ ਨਾਲ ਹੀ ਹੁੰਦੀ ਹੈ ਜੀ।
ਜੋ ਲੋੜੀਂਦਾ ਸਮਾਨ ਜੋ ਵੀ। ਹਾਂਜੀ।
125 ਤੋਂ ਲੈ ਕੇ 150 ਬੱਚਿਆਂ ਨੂੰ ਅਸੀਂ ਨਿਊ ਵੂਲਨ ਕਲੋਥਸ ਔਰ ਦੀਵਾਲੀ ਦੇ ਖਾਣ ਪੀਣ ਦਾ ਜੋ ਵੀ ਉਹਨਾਂ ਨੂੰ ਪੈਕਟ ਤਿਆਰ ਕਰਕੇ ਦਿੰਦੇ ਆ ਜੀ, ਉਹ ਦੀਵਾਲੀ ਸੈਲੀਬ੍ਰੇਸ਼ਨ ਹੈ ਜੀ।
ਅੱਛਾ ਜੀ।
ਉਹ ਅਸੀਂ ਬੱਚਿਆਂ ਨਾਲ ਹੀ ਕਰਦੇ ਜੀ, ਉਸ ਦੇ ਵਾਸਤੇ ਅਸੀਂ ਹੋਰ ਕਿਤੇ ਨਹੀਂ ਜਾਂਦੇ ਜੀ। ਤੇ ਉਸ ਤੋਂ ਇਲਾਵਾ ਦੋ ਤਿੰਨ ਸਕੂਲ ਹਰ ਦੀਵਾਲੀ ਨੂੰ ਅਸੀਂ ਹਰ ਵਾਰੀ, ਹਾਂਜੀ, ਜੋ ਸਾਡੇ ਮੈਂਬਰਸ ਦੀ ਡਿਮਾਂਡ ਕਹਿ ਲਓ ਜਾਂ ਉਹਨਾਂ ਦੇ ਅੱਗੇ ਕੰਟੈਕਟਸ ਹੈ, ਉਹਨਾਂ ਦੀ ਕਿਸੇ ਦੀ ਡਿਮਾਂਡ ਆਉਂਦੀ ਕਿ ਸਾਡੇ ਸਕੂਲ 'ਚ ਆਓ, ਤੇ ਅਸੀਂ ਉਸ ਹਿਸਾਬ ਨਾਲ ਜਾਈਦਾ ਜੀ।
ਉਹ ਇੱਕ ਸਕੂਲ ਦੇ ਵਿੱਚ ਜਾਂਦੇ ਜਾਂ ਕਿਵੇਂ? ਦੋ ਤਿੰਨ ਸਕੂਲਾਂ ਦੇ ਵਿੱਚ ਹਰ ਵਾਰੀ ਅਲੱਗ-ਅਲੱਗ ਸਕੂਲਾਂ ਦੇ ਵਿੱਚ ਡਿਮਾਂਡ ਕਹਿ ਲਓ ਜੋ। ਜੀ। ਜੀ ਜੀ।
ਤੇ ਉਸ ਤੋਂ ਇਲਾਵਾ ਕੋਈ ਕਿਸੇ ਬੱਚਿਆਂ ਦੇ ਜਾਂ ਖਾਸ ਕਰਕੇ ਮੈਟ੍ਰਿਕ ਕਲਾਸ ਵਿੱਚ ਜਿਸ ਤਰ੍ਹਾਂ ਕਿ ਉਹਦੇ ਐਜੂਕੇਸ਼ਨ ਬੋਰਡ ਦੀ ਫੀਸ ਆਉਂਦੀ ਹੈ ਜੀ, ਐਗਜ਼ਾਮੀਨੇਸ਼ਨ ਫੀਸ, ਉਹ ਵਗੈਰਾ ਕਈ ਵਾਰੀ ਕਾਫੀ ਸਕੂਲਾਂ ਤੋਂ ਸਾਨੂੰ ਡਿਮਾਂਡ ਆ ਜਾਂਦੀ ਜੀ ਕਿ ਬੱਚੇ ਕੁਝ ਪੇ ਨਹੀਂ ਕਰ ਪਾਉਂਦੇ।
ਹਾਂਜੀ।
ਖਾਸ ਕਰਕੇ ਕੁਝ ਪੇਰੈਂਟਸ ਐਸੇ ਹੁੰਦੇ ਜੀ ਜਿਹੜੇ ਲੜਕੀਆਂ ਦੀ ਸਕੂਲ ਫੀਸ ਪੇ ਨਹੀਂ ਕਰਦੇ ਜੀ।
ਜੀ।
ਲੜਕਿਆਂ ਦੀ ਤਾਂ ਦੇ ਹੀ ਦਿੰਦੇ ਆ ਜੀ, ਲੜਕੀਆਂ ਵਾਸਤੇ ਔਖਾ, ਮਤਲਬ ਕਿ ਪੈਸਾ ਖਰਚਣਾ ਨਹੀਂ ਚਾਹੁੰਦੇ ਕੁਛ ਅੱਜ ਦੀ ਡੇਟ ਦੇ ਵਿੱਚ ਐਸੇ ਪਰਸਨ ਵੀ ਹੈ।
ਹਾਂਜੀ।
ਤੇ ਅਸੀਂ ਉੱਥੇ ਵੀ ਮਦਦ ਕਰਦੇ। ਈਵਨ ਕਈ ਵਾਰੀ ਜਿਸ ਤਰ੍ਹਾਂ ਹੁਣ ਕਾਫੀ ਵਿੰਟਰ ਸੀਜ਼ਨ ਦੇ ਵਿੱਚ ਮੈਂ ਦੇਖਿਆ ਜੀ, ਅਸੀਂ ਜੈਕਟਾਂ ਵਗੈਰਾ ਕਾਫੀ ਪ੍ਰੋਵਾਈਡ ਕਰਵਾਈਆਂ ਤੇ ਉਹਦੇ ਵਿੱਚ ਵੀ ਕਿਉਂਕਿ ਕੁਝ ਪੇਰੈਂਟਸ ਐਸੇ ਹੈ ਜੀ ਜਿਨ੍ਹਾਂ ਦੇ ਉਹ ਆਪਣੇ ਬੱਚਿਆਂ ਨੂੰ ਗਰਮ ਕੱਪੜੇ ਵੀ ਪ੍ਰੋਪਰ ਨਹੀਂ ਦਵਾਉਂਦੇ ਜੀ।
ਹਾਂਜੀ।
ਤੇ ਅਸੀਂ ਉੱਥੇ ਫਿਰ ਸਰਕਾਰੀ, ਅਸੀਂ ਝੁੰਗੀਆਂ ਝੌਂਪੜੀਆਂ ਦੇ ਵਿੱਚ ਨਹੀਂ ਜਾਂਦੇ ਜੀ, ਅਸੀਂ ਸਿਰਫ ਗੌਰਮੈਂਟ ਸਕੂਲਸ ਦੇ ਵਿੱਚ ਹੀ ਜਾਂਦੇ ਜੀ।
ਠੀਕ ਹੈ ਜੀ।
ਉੱਥੇ ਦੇ ਬੱਚੇ ਦੀ ਕੋਈ ਡਿਮਾਂਡ ਹੁੰਦੀ, ਉਹ ਪੂਰੀ ਕਰਨ ਦੀ ਕੋਸ਼ਿਸ਼ ਕਰਦੇ। ਈਵਨ ਅਸੀਂ ਤਾਂ 3 ਸਾਲ ਪਹਿਲਾਂ ਬਿਫੋਰ ਕਰੋਨਾ ਅਸੀਂ ਗੌਰਮੈਂਟ ਸਕੂਲ ਦੇ ਵਿੱਚ ਦੋ ਸਮਾਰਟ ਕਲਾਸਰੂਮ ਬਣਾ ਕੇ ਤਿਆਰ ਕਰਕੇ ਦਿੱਤੇ ਆ ਜੀ।
ਅੱਛਾ ਜੀ।
ਛੱਜੂਮਾਜਰਾ ਸਕੂਲ ਹੈ ਜੀ ਆਪਣਾ ਖਰੜ ਦੇ ਲਾਗੇ ਜੀ।
ਹਾਂਜੀ।
ਉੱਥੇ ਦੋ smart classrooms with furniture, with tile work ਵਗੈਰਾ, A to Z Puri full construction ਕਰਕੇ ਜੀ।
LED ਵਗੈਰਾ ਲਗਵਾ ਕੇ।
ਉੱਥੇ ਅਸੀਂ 5.5 ਲੱਖ ਰੁਪਏ ਦੇ ਲਗਾ ਕੇ ਅਸੀਂ ਦੋ ਸਮਾਰਟ ਕਲਾਸਰੂਮ ਤਿਆਰ ਕਰਕੇ ਦਿੱਤੇ ਆ ਜੀ।
ਵਾਹ ਜੀ। ਸੋ ਬਹੁਤ ਵਧੀਆ ਉਪਰਾਲਾ ਹੈ, ਬੜੀ ਅੱਛੀ ਸੋਚ ਹੈ ਤੁਹਾਡੀ। ਸੋ ਬੜਾ ਵਧੀਆ ਕੰਮ ਕਰ ਰਹੇ ਹੋ ਤੁਸੀਂ, ਸੋ ਇੱਕ ਇਹ ਸਮਾਜ ਦੀ ਭਲਾਈ ਦੇ ਲਈ। ਸਤੀਸ਼ ਜੀ, ਤੁਸੀਂ ਵੀ ਇਸ ਸੰਸਥਾ ਦੇ ਨਾਲ ਮਤਲਬ ਕਿ ਕਿੰਨੀ ਕੁ ਦੇਰ ਤੋਂ ਲਗਭਗ ਜੁੜੇ ਹੋਏ ਹੋ?
ਦੇਖੋ ਜੀ, ਜਦੋਂ ਇਹ ਸੁਸਾਇਟੀ ਸ਼ੁਰੂ ਕੀਤੀ ਸੀਗੀ ਜੀ, ਤੇ ਅਸੀਂ ਦੋਨੋਂ ਕਲਾਸਮੇਟਸ ਨੇ।
ਸ਼ੁਰੂ ਹੀ ਕੀਤੀ ਸੀ। ਹਾਂਜੀ।
ਸਾਡਾ ਇੱਕ ਬੈਚ ਸੀਗਾ 10ਵੀਂ ਕਲਾਸ ਦਾ।
ਜੀ।
ਅਸੀਂ ਉਹਨਾਂ ਨੇ ਹੀ ਮਿਲ ਕੇ ਇਹ ਸੁਸਾਇਟੀ ਬਣਾਈ ਸੀ।
ਜੀ।
2016 ਵਿੱਚ ਅਸੀਂ ਇਹ ਰਜਿਸਟਰਡ ਕਰਾਈ ਸੀ।
ਜੀ।
2015 ਵਿੱਚ ਅਸੀਂ ਕੰਮ ਸ਼ੁਰੂ ਕਰਤਾ ਸੀਗਾ।
ਜੀ।
2016 ਚ ਅਸੀਂ ਇਹ ਰਜਿਸਟਰਡ ਕਰਾਈ।
ਹਾਂਜੀ।
2016 ਤੋਂ ਬਾਅਦ ਹੁਣ ਤੱਕ ਅਸੀਂ ਕਹਿ ਲਓ ਵੀ ਵਧਦੇ ਰਹੇ ਹਾਂ, ਅੱਗੇ ਨੂੰ ਹੀ ਵਧ ਰਹੇ ਹਾਂ।
ਜੀ। ਕਾਫਲਾ ਅੱਗੇ ਤੇ ਅੱਗੇ ਇੰਨਾ ਵੱਧ ਰਿਹਾ ਜੀ।
ਕਾਫਲਾ ਅੱਗੇ ਤੋਂ ਅੱਗੇ ਵਧ ਰਿਹਾ ਜੀ।
ਬਿਲਕੁਲ
ਜੀ।
25 ਬਲੱਡ ਡੋਨੇਸ਼ਨ ਕੈਂਪ ਲਗਾ ਚੁੱਕੇ ਜੀ, 11 ਆਈ ਕੈਂਪ
ਜੀ। ਹਾਂਜੀ।
11 ਆਈ ਕੈਂਪ ਹੋ ਗਏ,
ਲਗਾ ਜੀ, ਆਈ ਕੈਂਪ ਹੋ ਗਏ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਸਰਕਾਰੀ ਸਕੂਲਾਂ ਦਾ ਅਸੀਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਜੀ। ਔਰ ਓਵਰਆਲ ਜੀ ਸਾਡੇ ਹਰ ਮਹੀਨੇ ਕੋਈ ਨਾ ਕੋਈ ਇਵੈਂਟ ਹੁੰਦਾ ਜੀ,
ਬਿਲਕੁਲ ਜੀ।
ਕੋਈ ਨਾ ਕੋਈ ਹੁੰਦਾ। ਤੇ
ਕਰਦੇ ਰਹਿੰਦੇ ਆ।
ਹਾਂਜੀ।
ਅਸੀਂ ਇੱਕ ਖਰੜ ਤੁਸੀਂ ਦੇਖਿਆ ਹੋਣਾ ਸਿਟੀ ਹਾਰਟ ਕਰਕੇ ਹੈਗਾ, ਉੱਥੇ ਉਹ ਫਲਾਈਓਵਰ ਦੇ ਨੀਚੇ ਅਸੀਂ ਇੱਕ ਵਰਟੀਕਲ ਗਾਰਡਨ ਬਣਾਇਆ ਹੋਇਆ।
ਹਾਂਜੀ। ਓਕੇ ਜੀ।
ਪਿੱਲਰਾਂ ਦੇ ਉੱਤੇ ਉੱਥੇ ਉਹ ਪਲਾਂਟਸ ਵਗੈਰਾ ਲਗਾਏ ਹੋਏ ਨੇ, ਅਸੀਂ ਉਹ ਡੈਕੋਰੇਟ ਕੀਤਾ ਹੈ, ਬਹੁਤ ਵਧੀਆ ਉਹਦੇ ਨਾਲ ਕੀਤਾ ਹੈ।
ਜੀ।
ਤੇ ਉਸ ਤੋਂ ਬਾਅਦ ਹੀ ਖਰੜ ਦੇ ਵਿੱਚ ਜਿੰਨੇ ਉਹ ਪਿੱਲਰ ਪੇਂਟ ਹੋਏ ਨੇ, ਉਹ ਸਾਡੇ ਉਪਰਾਲੇ ਤੋਂ ਬਾਅਦ ਹੀ ਹੋਏ ਨੇ।
ਜੀ।
ਉਹ ਸਭ ਤੋਂ ਪਹਿਲਾਂ ਅਸੀਂ ਕੀਤਾ, ਉਹ ਸ਼ੁਰੂਆਤ ਕੀਤੀ ਅਸੀਂ।
ਸ਼ੁਰੂਆਤ ਕਰਤੀ। ਹਾਂਜੀ।
ਤੇ ਉਸ ਤੋਂ ਬਾਅਦ ਹੁਣ ਤਕਰੀਬਨ ਤਕਰੀਬਨ ਖਰੜ 'ਚ ਸਾਰੇ ਪਿੱਲਰ ਪੇਂਟ ਹੋਏ ਹੋਏ ਨੇ।
ਜੀ, ਵਾਹ ਜੀ।
ਤੇ ਅਸੀਂ ਉੱਥੇ ਵਰਟੀਕਲ ਗਾਰਡਨ ਬਣਾਇਆ ਹੋਇਆ ਪ੍ਰੋਪਰ। ਉਸ ਦੀ ਦੇਖ ਰੇਖ ਵਾਸਤੇ ਅਸੀਂ ਇੱਕ ਬੰਦਾ ਰੱਖਿਆ ਹੋਇਆ ਜਿਹੜਾ ਉਹਦੇ ਵਿੱਚੋਂ ਪਾਣੀ ਦਿੰਦਾ, ਬੂਟੇ ਖਰਾਬ ਹੁੰਦੇ ਤਾਂ ਬੂਟੇ ਚੇਂਜ ਕਰਦੇ ਆ।
ਹਾਂਜੀ।
ਇਹ ਸਾਰਾ ਕੁਝ ਤੇ ਬਸ ਇਹ ਭਰਾਵਾਂ ਦੇ ਸਹਿਯੋਗ ਨਾਲ ਹੀ ਹੁੰਦਾ ਸਾਰਾ ਕੁਝ ਜੀ।
ਵਾਹ ਜੀ। ਜੀ ਜੀ, ਇਹ ਤਾਂ ਹੈ।
ਈਵਨ ਅਸੀਂ ਹੁਣ ਜੇ ਸਾਨੂੰ ਗੌਰਮੈਂਟ ਪਰਮਿਸ਼ਨ ਦੇਗੀ ਜੀ, ਜੋ ਖਰੜ ਫਲਾਈਓਵਰ ਹੈ ਉਸ ਦੇ ਨੀਚੇ ਅਸੀਂ ਅਗਰ ਪਰਮਿਸ਼ਨ ਮਿਲਦੀ ਹੈ, ਅਸੀਂ ਲੁਧਿਆਣਾ ਦਾ ਇੱਕ ਮਤਲਬ ਪ੍ਰੋਜੈਕਟ ਦੇਖਿਆ ਜਿਹੜਾ ਗੌਰਮੈਂਟ ਦਾ ਪ੍ਰੋਜੈਕਟ ਹੈ,
ਪ੍ਰੋਜੈਕਟ ਦੇਖਿਆ।
ਅੱਛਾ ਜੀ।
ਉਸ ਦੇ ਵਿੱਚ ਉਹਨਾਂ ਨੇ ਫਲਾਈਓਵਰ ਦੇ ਨੀਚੇ ਵਾਲੀਬਾਲ ਔਰ ਬੈਡਮਿੰਟਨ ਦੇ ਕੋਰਟ ਬਣਾਏ ਆ, ਉਹ ਗੌਰਮੈਂਟ ਵੱਲੋਂ ਬਣਾਏ ਗਏ ਆ।
ਓਕੇ।
ਬਸ ਅਸੀਂ ਖਰੜ ਦੇ ਵਿੱਚ ਐਕਚੁਅਲੀ ਸਾਡੇ ਉਹਦੇ ਫਲਾਈਓਵਰ ਦੇ ਨੀਚੇ ਸਪੇਸ ਘੱਟ ਹੈ, ਅਸੀਂ ਉੱਥੇ ਓਪਨ ਜਿਮ ਸ਼ੁਰੂ ਕਰਨ ਦੀ ਸੋਚ ਰਹੇ ਹਾਂ। ਅਗਰ ਸਾਨੂੰ ਗਵਰਨਮੈਂਟ ਨੇ ਪਰਮਿਸ਼ਨ ਦੇਤੀ ਜੀ, ਅਸੀਂ ਵਿਦਇਨ ਨੈਕਸਟ 2-4 ਮਹੀਨੇ ਵਿੱਚ ਅਸੀਂ ਓਪਨ ਜਿਮ ਤਿਆਰ ਕਰ ਦਾਂਗੇ ਜੀ, ਜਿਹੜਾ ਓਵਰਆਲ ਉਹ ਸਭ ਵਾਸਤੇ ਓਪਨ ਹੈ
ਖੁੱਲ੍ਹਾ ਹੀ ਕੰਮ ਹੋਊਗਾ, ਜਿਹੜਾ ਮਰਜ਼ੀ ਆਓ।
ਜਿਹੜਾ ਮਰਜ਼ੀ, ਜਿਹੜਾ ਮਰਜ਼ੀ ਆਓ, 24 ਘੰਟੇ
ਜੀ, 24 ਘੰਟੇ ਓਪਨ ਰਹੇਗਾ ਜੀ, ਜਦੋਂ ਜਿਹੜਾ ਮਰਜ਼ੀ ਉੱਥੇ ਆ ਕੇ ਉਸ ਜਿਮ ਨੂੰ ਯੂਜ਼ ਕਰ ਸਕੇਗਾ ਜੀ।
ਹਾਂਜੀ, ਵਾਹ ਜੀ ਵਾਹ।
ਠੀਕ ਹੈ ਨੀ? ਉਹ ਫਲਾਈਓਵਰ ਦੇ ਨੀਚੇ ਹੀ ਬਣਾਇਆ ਜਾਊਗਾ ਜੀ।
ਫਲਾਈਓਵਰ ਦੇ ਨੀਚੇ ਹੀ ਬਣੇਗਾ।
ਜੀ, ਕੀ ਬਾਤ ਹੈ, ਕੀ ਬਾਤ ਹੈ।
ਠੀਕ ਨੇ, ਹਾਂਜੀ।
ਸੋ ਬਹੁਤ ਅੱਛੀ ਸੋਚ ਹੈ ਤੁਹਾਡੀ ਜੋ ਸਮਾਜ ਨੂੰ ਇਹੋ ਜਿਹੀਆਂ ਦੇਣ ਦਿੰਦੇ ਆ ਤੇ ਬੜਾ ਵੱਡਾ ਉਪਰਾਲਾ ਹੈ। ਸੋ ਪਰਮਾਤਮਾ ਕਰੇ, ਵਾਹਿਗੁਰੂ ਕਰੇ, ਸਾਡੀਆਂ ਵੀ ਇਹ ਦੁਆਵਾਂ ਨੇ ਕਿ ਤੁਸੀਂ ਇਸੇ ਤਰ੍ਹਾਂ ਨਿਰੰਤਰ ਸੇਵਾ ਕਰਦੇ ਰਹੋ ਤੇ ਪਬਲਿਕ ਨੂੰ ਇਸ ਦਾ ਫਾਇਦਾ ਹੁੰਦਾ ਰਹੇ।
Thank you ਜੀ, ਬਹੁਤ ਬਹੁਤ।
ਬਹੁਤ ਧੰਨਵਾਦ ਤੁਹਾਡਾ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji Ki.